ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਵੀ ਦੋਵਾਂ ਵਿੱਚੋਂ ਝੂਠਾ ਕੌਣ ਹੈ। ਹੁਣ ਦੋ ਕੌਣ ਨੇ? ਇੱਕ ਪਾਸੇ ਵਿਗਿਆਨੀ ਸਾਂਇਟਿਸ਼ਟ ਤੇ ਦੂਜੇ ਪਾਸੇ ਪਖੰਡੀ ਸਾਧਾਂ ਦੀ ਜਮਾਤ। ਮੈਂ ਥੋੜ੍ਹਾ ਜਿਹਾ ਇਹਨਾਂ ਦਾ ਤੁਲਨਾਤਮਿਕ ਅਧਿਐਨ ਕਰਕੇ ਇਹਨਾਂ ਨੂੰ ਬਰਾਬਰ ਰੱਖ ਕੇ ਤੁਹਾਡੇ ਸਾਹਮਣੇ ਗੱਲ ਕਰਨੀ ਚਾਹੁੰਦਾ। ਦੋਵਾਂ ਵਿੱਚੋਂ ਝੂਠਾ ਕੌਣ ਹੈ? ਹਾਲਾਂਕਿ ਪਖੰਡੀ ਸਾਧਾਂ ਦਾ, ਪਖੰਡੀ ਲਾਣੇ ਦਾ ਇਹ ਕਹਿਣਾ ਹੈ ਵੀ ਜਿੱਥੇ ਵਿਗਿਆਨ ਮੁੱਕ ਜਾਂਦੀ ਹੈ, ਜਿੱਥੇ ਵਿਗਿਆਨ ਖਤਮ ਹੁੰਦੀ ਹੈ, ਉੱਥੋਂ ਸਾਡੀ ਗੱਲ ਸ਼ੁਰੂ ਹੁੰਦੀ ਹੈ। ਕਿਤਾਬੀ ਗੱਲਾਂ ਅਸੀਂ ਨਹੀਂ ਕਰਦੇ, ਅਨੁਭਵੀ ਕਰਦੇ ਹਾਂ। ਸਾਡੀਆਂ ਉੱਤੇ ਦੀਆਂ ਗੱਲਾਂ, ਸਾਡੀਆਂ ਰੱਬ ਤੋਂ ਆਈਆਂ ਸਿੱਧੀਆਂ ਗੱਲਾਂ ਹੈ। ਸਾਡੀ ਮੁਲਾਕਾਤ ਰੱਬ ਦੇ ਨਾਲ ਹੈ, ਇਹਨਾਂ ਦਾ ਕਿਤਾਬਾਂ ਦੇ ਨਾਲ ਲੈਣ ਦੇਣ ਹੈ। ਚਲੋ ਮੈਂ ਖੰਡਨ ਨਹੀਂ ਕਰਦਾ ਵੀ ਤੁਹਾਡਾ ਰੱਬ ਦੇ ਨਾਲ ਲੈਣ ਦੇਣ ਹੈ ਜਾਂ ਨਹੀਂ ਹੈ, ਪਰ ਤੁਹਾਡੇ ਕਰਮ ਤੁਹਾਡਾ ਖੰਡਨ ਕਰਦੇ ਨੇ, ਤੁਹਾਡੀਆਂ ਗੱਲਾਂ ਤੁਹਾਡਾ ਖੰਡਨ ਕਰਦੀਆਂ ਨੇ ਵੀ ਤੁਹਾਡੇ ਪੱਲੇ ਕੁਛ ਨਹੀਂ ਹੈ। ਇੱਕ ਪਾਸੇ ਵਿਗਿਆਨੀ, ਦੂਜੇ ਪਾਸੇ ਪਖੰਡੀ ਸਾਧ। ਵਿਗਿਆਨੀਆਂ ਨੂੰ ਕੁਝ ਸਮਝ ਨਾ ਆਵੇ, ਜਿਹੜਾ ਸਾਂਇਟਿਸ਼ਟ ਉਹਨੂੰ ਕੋਈ ਸਮਝ ਗੱਲ ਨਹੀਂ ਆ ਰਹੀ, ਪਕੜ ਵਿੱਚ ਨਹੀਂ ਆ ਰਹੀ, ਪ੍ਰਯੋਗ ਸਕਸੈਸ ਹੁੰਦਾ ਨਜ਼ਰ ਨਹੀਂ ਆ ਰਿਹਾ, ਤੇ ਉਹ ਝੱਕਦੇ ਨਹੀਂ ਹੈ। ਉਹ ਦੂਜੇ ਵਿਗਿਆਨੀ ਦੀ ਹੈਲਪ ਲੈਂਦੇ ਨੇ, ਉਹ ਕਹਿੰਦੇ ਨੇ ਮੈਨੂੰ ਸਮਝ ਨਹੀਂ ਲੱਗ ਰਹੀ। ਪਰ ਪਖੰਡੀ ਸਾਧ ਕਿਸੇ ਦੇ ਕੋਲ ਤੁਰ ਜਾਓ, ਉਹ ਆਪਣੇ ਆਪ ਨੂੰ ਇਸ ਤਰ੍ਹਾਂ ਹੀ ਬਿਆਨ ਕਰਦਾ ਹੈ ਵੀ ਜਿਵੇਂ ਸਾਰੀ ਦੁਨੀਆ ਦਾ ਗਿਆਨ ਹੀ ਮੇਰੇ ਕੋਲ ਹੈ। ਆਪਣੇ ਆਪ ਨੂੰ ਝੂਠਾ ਨਹੀਂ ਕਹਿੰਦਾ, ਕਦੇ ਨਹੀਂ ਕਹਿੰਦਾ ਵੀ ਇਸ ਗੱਲ ਬਾਰੇ ਮੈਨੂੰ ਨਹੀਂ ਪਤਾ, ਭਾਵੇਂ ਉਸ ਗੱਲ ਬਾਰੇ ਉਹਨੂੰ ਇੱਕ ਨੰਬਰ ਵੀ ਨਾ ਪਤਾ ਹੋਵੇ, ਊੜਾ ਆੜਾ ਵੀ ਨਾ ਪਤਾ ਹੋਵੇ, ABC ਵੀ ਨਾ ਪਤਾ ਹੋਵੇ, ਪਰ ਫਿਰ ਵੀ ਝੂਠ ਮਾਰ ਮਾਰ ਕੇ, ਗੱਲਾਂ ਦੇ ਕੜਾਹ ਬਣਾ ਬਣਾ ਕੇ, ਵਰਗਲਾ ਕੇ, ਲੋਕਾਂ ਨੂੰ ਭਟਕਾ ਕੇ ਆਪਣੇ ਮਗਰ ਲਾਉਣ ਦੀ ਕੋਝੀ ਨੀਤੀ ਨੂੰ ਉਹ ਛੱਡਦਾ ਨਹੀਂ। ਤਾਂ ਵੀ ਕਹਿੰਦਾ ਹੈ ਵੀ ਮੈਨੂੰ ਹੀ ਪਤਾ ਹੈ। ਔਰ ਇਸ ਤਰ੍ਹਾਂ ਆਪਣੇ ਆਪ ਨੂੰ ਬਿਆਨ ਕਰਦਾ ਹੈ ਵੀ ਜਿਵੇਂ ਮੈਂ ਤੇ ਰੱਬ ਦੋਵੇਂ ਇਕੱਠਾ ਬਹਿ ਕੇ ਹੁਣੇ ਨਾਸ਼ਤਾ ਕਰਕੇ ਆਏ ਹਾਂ, ਬਾਕੀ ਲੋਕਾਂ ਨੂੰ ਕੀ ਪਤਾ ਰੱਬ ਨੇ ਕੀ ਕਰਨਾ ਹੈ, ਕਦੋਂ ਕਰਨਾ ਹੈ, ਕੀ ਪਰਲੋ ਹੋਣੀ ਹੈ, ਕੀ ਨਵਾਂ ਹੋਣਾ ਹੈ, ਕੀ ਨਹੀਂ ਹੋਣਾ, ਉਹ ਸਭ ਗੱਲਾਂ ਦਾ ਤੇ ਮੈਨੂੰ ਪਤਾ ਹੈ। ਪਰ ਕਮਾਲ ਦੀ ਗੱਲ ਹੈ, ਜਦੋਂ ਕੋਈ ਆਫਤ ਆਉਂਦੀ ਹੈ ਉਦੋਂ ਭੋਰਿਆਂ ਦੇ ਅੰਦਰ ਲੁਕ ਜਾਂਦੇ ਨੇ, ਉਦੋਂ ਪਖੰਡੀ ਸਾਧਾਂ ਦੇ ਅੰਦਰੋਂ ਕੋਈ ਨਜ਼ਰ ਨਹੀਂ ਆਉਂਦਾ। ਜਦੋਂ ਵੀ ਕੋਈ ਆਫਤ ਆਈ, ਇੱਕ ਵੀ ਪਖੰਡੀ ਲਾਣੇ ਦੇ ਵਿੱਚੋਂ ਸਾਧ ਬਾਂਹ ਖੜੀ ਕਰਕੇ ਦੱਸੇ ਵੀ ਮੈਂ ਆਹ ਲੁਕਾਈ ਦਾ ਭਲਾ ਕੀਤਾ ਹੋਵੇ। ਹਾਂ, ਇਹ ਗੱਲ ਜ਼ਰੂਰ ਹੈ ਵੀ ਜਦੋਂ ਆਫਤ ਮੁੱਕ ਜਾਂਦੀ ਹੈ, ਉਦੋਂ ਜਿਹੜੇ ਇਹਨਾਂ ਦੇ ਏਜੰਟ ਹੁੰਦੇ ਨੇ, ਜਿਹੜੇ ਇਹਨਾਂ ਦੇ ਪ੍ਰਚਾਰਕ ਹੁੰਦੇ ਨੇ, ਜਿਹੜੇ ਇਹਨਾਂ ਦੇ ਅੱਗੇ ਕਰਿੰਦੇ ਹੁੰਦੇ ਨੇ, ਜਾਂ ਜਿਹੜੇ ਮਾਨਸਿਕ ਤੌਰ ਤੇ ਬਿਮਾਰ ਹੁੰਦੇ ਨੇ, ਉਹ ਗੱਲਾਂ ਬਣਾਉਣੀਆਂ ਸ਼ੁਰੂ ਕਰ ਦਿੰਦੇ ਨੇ, ਵੇਖੋ ਜੀ ਬਾਬਾ ਜੀ ਭੋਰੇ ਵਿੱਚ ਨਾ ਜਾਂਦੇ ਤੇ ਅਖੇ ਜ਼ਿਆਦਾ ਨੁਕਸਾਨ ਹੋਣਾ ਸੀ, ਘੱਟ ਹੋਇਆ ਹੈ, ਸਾਡੇ ਬਾਬਾ ਜੀ ਤਪੱਸਿਆ ਕਰਦੇ ਰਹੇ। ਤੁਹਾਡਾ ਬਾਬਾ ਉਦੋਂ ਨਾ ਦਿਸਿਆ ਜਦੋਂ ਆਫਤ ਆਉਂਦੀ ਹੈ, ਸੁਨਾਮੀ ਆਉਂਦੀ ਹੈ, ਕਰੋਨਾ ਆਉਂਦਾ ਹੈ ਜਾਂ ਪਲੇਗ ਆਉਂਦੀ ਹੈ, ਹਜ਼ਾਰਾਂ ਬਿਮਾਰੀਆਂ ਹੋਰ ਆਉਂਦੀਆਂ। ਖੈਰ, ਇੱਕ ਵਿਸ਼ਾ ਵੱਖਰਾ।
ਮੈਂ ਗੱਲ ਕਰ ਰਿਹਾ ਸਾਂ ਵੀ ਪਖੰਡੀ ਸਾਧ ਦਾਅਵਾ ਕਰਦੇ ਨੇ ਵੀ ਸਭ ਕੁਝ ਮੈਨੂੰ ਪਤਾ ਹੈ, ਪਰ ਵਿਗਿਆਨੀ ਦਾਅਵਾ ਨਹੀਂ ਕਰਦਾ। ਉਹ ਕਹਿੰਦਾ ਜਿੰਨਾ ਮੈਨੂੰ ਪਤਾ ਸੀ ਇੱਥੋਂ ਤੱਕ ਗੱਲ ਨੂੰ ਮੈਂ ਲੈ ਆਇਆ, ਪ੍ਰਯੋਗ ਨੂੰ ਮੈਂ ਲੈ ਆਇਆ, ਇਸ ਤੋਂ ਅੱਗੇ ਦਾ ਮੈਨੂੰ ਨਹੀਂ ਪਤਾ, ਦੂਜੇ ਨੂੰ ਪਤਾ ਹੋਏਗਾ। ਇਸ ਤੋਂ ਅੱਗੇ ਵਿਗਿਆਨੀ ਪਿਛਲੇ ਵਿਗਿਆਨੀਆਂ ਦੀ ਖੋਜ ਨੂੰ ਆਧਾਰ ਬਣਾ ਕੇ, ਬੇਸ ਬਣਾ ਕੇ ਅੱਗੇ ਨਵੀਆਂ-ਨਵੀਆਂ ਖੋਜਾਂ ਕਰਨ ਦਾ ਤਹੱਈਆ ਕਰਦੇ ਰਹਿੰਦੇ ਨੇ, ਯਤਨ ਕਰਦੇ ਰਹਿੰਦੇ ਨੇ, ਕਦੇ ਢੇਰੀ ਢਾਹ ਕੇ ਨਹੀਂ ਬਹਿੰਦੇ। ਪਰ ਠੀਕ ਦੂਜੇ ਪਾਸੇ ਵੇਖੋ, ਜਿੰਨਾ ਪਖੰਡੀ ਸਾਧ ਹੈ ਉਹ ਸਾਰੇ ਪਿਛਲੇ ਹੋ ਚੁੱਕੇ ਮਹਾਂਪੁਰਸ਼ਾਂ ਦੀ ਗੱਲ ਨੂੰ ਨਾ ਮੰਨ ਕੇ ਤੇ ਆਪਣੀ ਗੱਲ ਮਨਾਉਣ ਦੇ ਉੱਤੇ ਜ਼ੋਰ ਦਿੰਦੇ ਨੇ। ਹੁਣ ਤੁਸੀਂ ਕਹੋਗੇ ਵੀ ਇਹ ਗੱਲ ਮੈਂ ਝੂਠ ਕਹਿ ਰਿਹਾ। ਝੂਠ ਨਹੀਂ ਕਹਿ ਰਿਹਾ, ਤੁਸੀਂ ਗੁਰੂ ਸਾਹਿਬਾਨਾਂ ਨੂੰ ਵੀ ਗਲਤ ਠਹਿਰਾ ਰਹੇ ਹੋ। ਗੁਰੂ ਨੇ ਆਰਤੀ ਦੇ ਉੱਤੇ ਤਰਕ ਕੀਤਾ, ਤੁਸੀਂ ਆਰਤੀ ਕਰ ਰਹੇ ਹੋ। ਉਹਨੇ ਤੀਰਥ ਦੇ ਉੱਤੇ ਤਰਕ ਕੀਤਾ, ਆਲੋਚਨਾ ਕੀਤੀ, ਤੁਸੀਂ ਤੀਰਥਾਂ ਤੇ ਨਹਾਉਣ ਲਈ ਲੋਕਾਂ ਨੂੰ ਪ੍ਰੇਰ ਰਹੇ ਹੋ। ਉਹਨੇ ਕੱਪੜਿਆਂ ਦੇ ਉੱਤੇ ਤਰਕ ਕੀਤਾ, ਤੁਹਾਡੇ ਖਾਸ ਕਿਸਮ ਦੇ ਆਪਣੇ ਕੱਪੜੇ ਬਣ ਗਏ ਤੇ ਤੁਹਾਡੀਆਂ ਭੇਡਾਂ ਦੇ ਕੱਪੜੇ ਬਣ ਗਏ। ਉਹਨਾਂ ਨੇ ਜਿਹੜੀ ਪੂਜਾ ਪ੍ਰਤਿਸ਼ਠਾ ਤੋਂ ਮਨ੍ਹਾ ਕੀਤਾ, ਤੁਸੀਂ ਉਸੇ ਪੂਜਾ ਪ੍ਰਤਿਸ਼ਠਾ ਨੂੰ ਲੈ ਕੇ ਆਧਾਰ ਬਣਾ ਕੇ ਲੋਕਾਂ ਨੂੰ ਮਗਰ ਲਾ ਰਹੇ ਹੋ। ਤੁਸੀਂ ਤੇ ਗੁਰੂ ਸਾਹਿਬਾਨਾਂ ਨੂੰ ਵੀ ਝੂਠੇ ਪਾ ਰਹੇ ਹੋ। ਫਿਰ ਤੁਹਾਡੇ ਨਾਲੋਂ ਵਿਗਿਆਨੀ ਚੰਗਾ ਹੋਇਆ ਜਾਂ ਤੁਸੀਂ ਚੰਗੇ ਹੋਏ? ਵਿਗਿਆਨੀ ਕਹਿੰਦਾ ਹੈ ਵੀ ਪਿਛਲੇ ਸਾਂਇਟਿਸ਼ਟ ਦੀ ਆ ਖੋਜ ਹੈ, ਪਿਛਲੇ ਵਿਗਿਆਨੀਆਂ ਦੀ ਆ ਖੋਜ ਹੈ, ਇਹਨੂੰ ਬੇਸ ਬਣਾ ਕੇ, ਇਹਨੂੰ ਆਧਾਰ ਬਣਾ ਕੇ, ਇਹਨੂੰ ਮੰਨ ਕੇ, ਇਹਦੇ ਵਿੱਚੋਂ ਕੋਈ ਨਾ ਕੋਈ ਰਾਹ ਲੈ ਕੇ, ਸਿੱਖਿਆ ਲੈ ਕੇ ਮੈਂ ਅੱਗੇ ਇੱਥੋਂ ਤੱਕ ਪਹੁੰਚ ਸਕਿਆ, ਇੱਥੋਂ ਤੱਕ ਮੇਰੀ ਪਹੁੰਚ ਹੈ। ਪਰ ਤੁਸੀਂ ਨਹੀਂ, ਤੁਸੀਂ ਗੁਰੂਆਂ ਨੂੰ ਝੂਠਾ ਸਾਬਤ ਕਰਕੇ ਤੇ ਮਾਲਾ ਦਾ ਜਾਪ ਜਪਾ ਰਹੇ ਹੋ, ਪਖੰਡ ਦੀ ਪੂਜਾ ਕਰਾ ਰਹੇ ਹੋ। ਤੁਸੀਂ ਝੂਠੇ ਹੋ, ਵਿਗਿਆਨੀ ਝੂਠੇ ਨਹੀਂ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਵਿਗਿਆਨੀ ਜਿਹੜੇ ਸਾਂਇਟਿਸ਼ਟ ਨੇ, ਇਹ ਜਿਹੜੇ ਨੇ, ਇਹ ਰੋਜ਼-ਰੋਜ਼ ਸਮਾਜ ਦੀ ਝੋਲੀ ਦੇ ਅੰਦਰ ਕੁਝ ਨਾ ਕੁਝ ਪਾ ਰਹੇ ਨੇ। ਇਹਨਾਂ ਦੇ ਕੀਤੇ ਹੋਏ ਪ੍ਰਯੋਗ ਜਿਹੜੇ ਜਿਹੜੇ ਕਾਮਯਾਬ ਹੋਏ, ਉਹਦੇ ਵਿੱਚੋਂ ਸਹੂਲਤ ਮਿਲੀ, ਉਹ ਸਹੂਲਤਾਂ ਅੱਜ ਤੁਸੀਂ ਸਾਰੇ ਮਾਣ ਰਹੇ ਹੋ, ਪਖੰਡੀ ਵੀ ਮਾਣ ਰਹੇ ਨੇ। ਮੋਬਾਈਲ ਹਰ ਪਖੰਡੀ ਦੇ ਹੱਥ ਦੇ ਅੰਦਰ ਇਹ ਮਹਿੰਗੇ ਤੋਂ ਮਹਿੰਗਾ ਕਿਹਨੇ ਦਿੱਤਾ ਹੈ? ਇਹ ਤੁਸੀਂ ਲਿਆਂਦਾ ਕਿਧਰੇ ਉੱਥੋਂ ਸੰਤਰੇ ਤੋੜਨ ਦੀ ਤਰ੍ਹਾਂ ਤੁਸੀਂ ਤੋੜ ਕੇ ਲਿਆਂਦਾ ਕਿਸੇ ਬਾਗ ਦੇ ਵਿੱਚੋਂ? ਨੈੱਟ ਹਰ ਡੇਰੇ ਦੇ ਅੰਦਰ ਪਖੰਡੀ ਦੇ ਰੂਮ ਦੇ ਅੰਦਰ ਹੁੰਦਾ ਹੈ, ਇਹ ਕਿਹਨੇ ਦਿੱਤਾ? ਵਿਗਿਆਨੀ ਨੇ ਦਿੱਤਾ ਜਾਂ ਤੁਸੀਂ ਰੱਬ ਕੋਲੋਂ ਲੈ ਕੇ ਆਏ ਹੋ ਸਿੱਧਾ? ਟੀਵੀ ਤੁਹਾਡੇ ਕੋਲ ਨੇ, ਕੈਮਰੇ ਤੁਹਾਡੇ ਕੋਲ ਨੇ, ਤੁਹਾਡੀ ਸੁਰੱਖਿਆ ਵਾਸਤੇ ਗਨਮੈਨ ਤੁਹਾਡੇ ਕੋਲ ਨੇ, ਇਹ ਸਾਰਾ ਕੁਝ ਕਿਹਨੇ ਬਣਾਇਆ? ਜੇ ਤੁਸੀਂ ਆਪਣੇ ਕਮਰੇ ਦੀ ਹੀ ਛਾਣਬੀਨ ਕਰ ਲਓ ਨਾ, ਕਮਰੇ ਦਾ ਹੀ ਮੁਤਾਲਿਆ ਕਰ ਲਓ, ਆਪਣੇ ਡੇਰੇ ਦਾ ਮੁਤਾਲਿਆ ਕਰ ਲਓ, ਤੇ ਤੁਹਾਨੂੰ ਤੁਹਾਡੀ ਪੈਦਾ ਕੀਤੀ ਹੋਈ ਚੀਜ਼ ਤੇ ਇੱਕ ਨਹੀਂ ਮਿਲਣੀ, ਤੇ ਵਿਗਿਆਨੀਆਂ ਦੀਆਂ ਪੈਦਾ ਕੀਤੀਆਂ ਹੋਈਆਂ ਚੀਜ਼ ਤੁਹਾਨੂੰ 100% ਉੱਥੇ ਮਿਲਣਗੀਆਂ। ਨੀਹਾਂ ਤੋਂ ਲੈ ਕੇ ਉੱਤੋਂ ਤੱਕ ਜਿੰਨੀਆਂ ਚੀਜ਼ਾਂ ਨੇ ਜਿਹੜੀਆਂ ਦਿਸ ਰਹੀਆਂ ਨੇ, ਵਰਤ ਰਹੇ ਹੋ, ਹੰਢਾ ਰਹੇ ਹੋ, ਖਾ ਰਹੇ ਹੋ, ਕੱਪੜਾ ਹੈ, ਜੁੱਤੀ ਹੈ ਜਾਂ ਜੋ ਕੁਝ ਵੀ ਹੈ, ਉਹ ਸਾਰੇ ਦਾ ਸਾਰਾ ਵਿਗਿਆਨੀਆਂ ਨੇ ਪੈਦਾ ਕੀਤਾ। ਫਿਰ ਲੋਕ ਏਡੇ ਨੇ ਵੀ ਉਹ ਤੁਹਾਨੂੰ ਫੋਨ ਕਰਦੇ ਨੇ, ਬਾਬਾ ਜੀ ਬੱਚਾ ਬਿਮਾਰ ਹੋ ਗਿਆ, ਕੀ ਕਰੀਏ? ਤੇ ਉਹ ਕਹਿੰਦਾ ਕੁੰਭ ਦਾ ਜਲ ਇਹਦੇ ਮੂੰਹ ਵਿੱਚ ਪਾ ਦੇ। ਬੱਚਾ ਬਿਮਾਰ ਹੋ ਗਿਆ, ਕੀ ਕਰੀਏ? ਉਹ ਕਹਿੰਦਾ ਮੇਰੇ ਧੂਣੇ ਦੀ ਜਿਹੜੀ ਸੁਆਹ ਲੈ ਗਿਆ ਸੀ ਨਾ, ਉਹ ਇਹਨੂੰ ਖਵਾ। ਤੇ ਜਦੋਂ ਆਪ ਕਿਧਰੇ ਉਹਨਾਂ ਦੇ ਉੱਤੇ ਆਫਤ ਆਉਂਦੀ ਤੇ ਆਪ ਅਪੋਲੋ ਦੇ ਅੰਦਰ ਹੁੰਦੇ ਨੇ, ਆਪ ਮੇਦਾਂਤਾ ਦੇ ਅੰਦਰ ਹੁੰਦੇ ਨੇ, ਆਪ ਹੋਰ ਕਿਸੇ ਨਾ ਕਿਸੇ ਚੰਗੇ ਹਸਪੀਟਲ ਦੇ ਅੰਦਰ ਹੁੰਦੇ ਨੇ ਜਾਂ ਵਿਦੇਸ਼ ਵਿੱਚ ਹੁੰਦੇ ਨੇ, ਤੇ ਤੁਹਾਨੂੰ ਕਹਿਣਗੇ ਸਵਾਹ ਖਾ, ਆਰਾਮ ਆ ਜਾਏਗਾ, ਪਾਣੀ ਪੀ ਲਾ, ਆਰਾਮ ਆ ਜਾਏਗਾ। ਤੁਸੀਂ ਮਰਨ ਤੱਕ ਪਹੁੰਚ ਜਾਂਦੇ ਹੋ, ਮਰਨ ਦੇ ਕੰਢੇ ਤੱਕ ਪਹੁੰਚ ਜਾਂਦੇ ਹੋ, ਤੇ ਪਖੰਡੀ ਤੁਹਾਡੀ ਉਸ ਦੁੱਖ ਦੀ ਰਗ ਵਿੱਚੋਂ ਫਿਰ ਲਾਭ ਹੀ ਲੱਭਦਾ ਹੈ ਵੀ ਜੇ ਸਬੱਬ ਦੇ ਨਾਲ ਕਿਧਰੇ ਆਰਾਮ ਆਇਆ ਕਿਸੇ ਦਵਾਈ ਦਾਰੂ ਦੇ ਨਾਲ, ਤੇ ਨਾਂ ਤੇ ਮੇਰਾ ਹੀ ਹੋਣਾ, ਬਾਬਾ ਜੀ ਨੇ ਕਿਹਾ ਸੀ ਘਬਰਾ ਨਾ, ਆਰਾਮ ਆ ਜਾਏਗਾ। ਖੈਰ, ਵਿਗਿਆਨੀਆਂ ਦੀ ਖੋਜ, ਸਾਇੰਟਿਸਟਾਂ ਦੀ ਖੋਜ ਨੇ ਸਮਾਜ ਨੂੰ ਬਹੁਤ ਕੁਝ ਦਿੱਤਾ ਹੈ, ਪ੍ਰਫੁੱਲਿਤ ਕੀਤਾ ਹੈ। ਤੁਹਾਡੇ ਏਸੀ ਨੇ, ਤੁਹਾਡੇ ਪੱਖੇ ਚੱਲਦੇ ਨੇ, ਮਿੰਟ ਮਿੰਟ ਦੇ ਉੱਤੇ ਗੱਲ ਵਿਗਿਆਨੀਆਂ ਦੀ ਤੁਹਾਡੇ ਸਾਹਮਣੇ ਆਉਂਦੀ। ਪਰ ਤੁਸੀਂ ਉਹ ਲੋਕ ਹੋ, ਇਹਨੂੰ ਕਹੀਏ ਅਕਿਰਤਘਨ ਲੋਕ ਹੋ, ਜਿਨ੍ਹਾਂ ਦਾ ਖਾਂਦੇ ਹੋ ਉਹਨਾਂ ਦੀ ਥਾਲੀ ਵਿੱਚ ਹੀ ਸੁਰਾਖ ਕਰਦੇ ਹੋ, ਜਿਨ੍ਹਾਂ ਦੀਆਂ ਸਹੂਲਤਾਂ ਮਾਣਦੇ ਹੋ ਉਹਨਾਂ ਨੂੰ ਹੀ ਕਹਿੰਦੇ ਹੋ। ਜਿੱਥੋਂ ਵਿਗਿਆਨ ਖਤਮ ਹੁੰਦੀ ਉੱਥੋਂ ਸਾਡਾ ਰਾਹ ਸ਼ੁਰੂ ਹੁੰਦਾ। ਤੁਹਾਡੇ ਪੱਲੇ ਰਾਹ ਹੀ ਨਹੀਂ ਹੈ, ਸ਼ੁਰੂ ਕੀ ਹੋਣਾ ਹੈ? ਤੁਹਾਡੇ ਪੱਲੇ ਝੂਠ ਦੇ ਸਿਵਾਏ ਹੈ ਹੀ ਨਹੀਂ, ਰਾਹ ਸ਼ੁਰੂ ਕਿੱਥੋਂ ਹੋਣਾ ਹੈ? ਖੈਰ, ਵਿਗਿਆਨੀਆਂ ਨੇ ਸਮਾਜ ਨੂੰ ਬਹੁਤ ਕੁਝ ਦਿੱਤਾ ਹੈ, ਤੁਹਾਡੀ ਦੇਣ ਪਖੰਡ ਦੇ ਸਿਵਾਏ ਕੁਝ ਵੀ ਨਹੀਂ। ਪਖੰਡੀ ਸਾਧਾਂ ਦੇ ਪ੍ਰਚਾਰ ਨੇ ਸਮਾਜ ਨੂੰ ਹਨੇਰੇ ਦੀ ਖੱਡ ਵਿੱਚ ਧੱਕਣ ਦੇ ਸਿਵਾਏ ਦਿੱਤਾ ਕੀ ਹੈ? ਕੋਈ ਭਲਾ ਕੀਤਾ ਹੋਵੇ ਦੱਸੋ। ਖੈਰ, ਵਿਗਿਆਨੀਆਂ ਨੂੰ ਸਲੂਟ ਹੈ ਔਰ ਵਾਰ-ਵਾਰ ਇਹ ਸਲੂਟ ਹਰ ਪੜ੍ਹੇ ਲਿਖੇ ਵਰਗ ਦਾ ਬਣਦਾ ਰਹੇਗਾ। ਬਣਨਾ ਤੁਹਾਡਾ ਵੀ ਚਾਹੀਦਾ ਹੈ, ਪਰ ਤੁਸੀਂ ਤੇ ਉਹ ਲੋਕ ਹੋ ਨਾ ਵੀ ਖਾਣਾ ਉਹਨਾਂ ਦਾ ਹੈ, ਵਰਤਣਾ ਉਹਨਾਂ ਦੀਆਂ ਬਣਾਈਆਂ ਚੀਜ਼ਾਂ ਨੂੰ ਹੈ, ਪਰ ਮੰਨਣਾ ਨਹੀਂ ਵੀ ਅਸੀਂ ਇਹ ਕੁਝ ਵਰਤ ਰਹੇ ਹਾਂ। ਤੁਹਾਡੀ ਇੱਕ ਚੀਜ਼ ਦਾ ਲਾਭ ਵੀ ਸਮਾਜ ਨੂੰ ਮਿਲਿਆ ਹੋਵੇ ਦੱਸੋ। ਹਾਂ, ਗੁਰੂ ਸਾਹਿਬਾਨਾਂ ਦੀ ਬਾਣੀ ਪੜ੍ਹ ਕੇ ਲੋਕਾਂ ਦੇ ਮਨਾਂ ਨੂੰ ਸਕੂਨ ਜ਼ਰੂਰ ਮਿਲਦਾ ਹੈ, ਬਾਣੀ ਨੂੰ ਮੰਨ ਕੇ ਸਕੂਨ ਜ਼ਰੂਰ ਮਿਲਦਾ ਹੈ, ਬਾਣੀ ਅਪਲਾਈ ਕਰਕੇ ਉਹਦੇ ਮਨ ਨੂੰ ਚੈਨ ਜ਼ਰੂਰ ਮਿਲਦਾ ਹੈ, ਤੁਹਾਡੇ ਢਕੌਂਸਲੇ ਭਰੀਆਂ ਗੱਲਾਂ ਦੇ ਨਾਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।